ਮੈਂ ਦਾਰਾ ਸਿੰਘ ਹੈ ਜੀ ਮੇਰਾ ਨਾਮ। ਮੈਂ ਇੱਧਰੋਂ ਜਾ ਰਿਹਾ ਸੀਗਾ ਵਾਪਸੀ ਆਪਣੇ ਘਰ ਨੂੰ, ਮਗਰੋਂ ਗੱਡੀ ਬੜੀ ਜ਼ੋਰ ਦੀ ਮਾਰ ਕੇ ਨੇ ਤਾਂ ਘਰਦਿਆਂ ਨੂੰ ਸੁ- ਸੱਟ ਵੱਜ ਗਈ, ਨਾਲੇ ਮੇਰਾ ਸਿਰ ਧਰਤੀ ਨਾਲ ਲੱਗਾ।
ਤੁਸੀਂ ਕਾਹਤੇ ਸੀ?
ਮੋਟਰਸਾਈਕਲ ਤੇ।
ਮੋਟਰਸਾਈਕਲ ਤੇ।
ਇਹਨੇ ਹੋਰ ਕਿੰਨਿਆਂ ਨੂੰ ਫੱਟੜ ਕਰਿਆ ਜੀ?
ਉਹ ਪਿੰਡੋਂ ਦੇਖੋ ਜੀ, ਸਾਰੇ ਸਾਡੇ ਪਿੰਡ ਦੇ ਖੜੇ ਨੇ ਉਹ।
ਅੱਛਾ।
ਹਾਂਜੀ।
ਤੁਸੀਂ ਕਾਹਦੇ ਤੇ ਸੀਗੇ?
ਅਸੀਂ ਮੋਟਰਸਾਈਕਲ ਤੇ ਸੀਗੇ, ਅਸੀਂ ਵਾਪਸੀ ਜਾ ਰਹੇ ਸੀਗੇ ਜੀ।
ਕਿਹੜੇ ਪਿੰਡ ਜਾ ਰਹੇ ਸੀ?
ਕਕਰਾਲੇ ਜੀ।
ਅੱਛਾ ਜੀ।
ਉਹ ਮੈਂ ਤੋਂ ਮੇਰਾ ਬ੍ਰਦਰ ਇੱਥੇ ਦਾਖਲ ਹੈ, ਉਹਦਾ ਖਬਰ ਲੈ ਕੇ ਅਸੀਂ ਵਾਪਸੀ ਜਾ ਰਹੇ ਸੀ ਤੇ ਮਗਰੋਂ ਦੀ ਬਹੁਤ ਜ਼ੋਰ ਦੀ ਪੁਲ ਚੜ੍ਹਦੇ ਪੁਲ ਚੜ੍ਹਦੇ ਹਾਂ ਜਦੋਂ ਆਪਾਂ ਜੀ ਉੱਥੇ ਹੋਏ।
ਹੋਇਆ- ਹੋਇਆ ਕਿੱਥੇ ਕੁ? ਹਾਂਜੀ।
ਭਵਾਨੀਗੜ੍ਹ ਵਾਲੇ ਪੁਲ ਤੇ ਹੋਏ।
ਇੱਥੇ ਹੀ ਆਪਣੇ ਆ ਜਿਹੜਾ ਪੁਲ ਆ, ਜਦੋਂ ਆਪਾਂ ਐਂ ਚੜ੍ਹਦੇ ਨਹੀਂ ਤਾਂ ਇੱਧਰੋਂ ਉੱਥੇ ਹੋਇਆ।
ਕਿੰਨੇ ਜਾਣੇ ਟੋਟਲ ਫੱਟੜ ਹੋਏ?
ਅਸੀਂ ਤਾਂ ਦੋਏ ਮਾਲਕ ਤੇ ਵੀ ਸੀਗੇ ਜੀ, ਬਾਕੀ ਉਹ ਸਾਡਾ ਪਿੰਡ ਖੜਾ ਜੀ, ਸਾਰੇ ਹੀ ਪਿੰਡ ਦੇ ਨੇ ਸਾਡੇ ਉਹ। ਉਹ ਦੇਖੋ ਤਿੰਨ ਚਾਰ ਜਣੇ ਉਹ ਸਾਰੇ ਹੀ ਸਾਡੇ ਪਿੰਡ ਦੇ ਹੀ ਖੜੇ ਨੇ ਉਹ, ਪ੍ਰਧਾਨ ਵੀ ਨੇ ਵਿੱਚੇ, ਮੈਂਬਰ, ਸਰਪੰਚ ਸਾਰੇ ਵਿੱਚ ਹੀ ਨੇ ਜੀ ਉਹ।
ਠੀਕ ਹੈ ਜੀ।
ਹਾਂਜੀ, ਇਹ ਮੇਰੇ ਪਾਸ ਤਾਂ ਖੜਿਆ ਵੀ ਨਹੀਂ ਜੀ, ਮਾਰ ਕੇ ਸਾਨੂੰ ਤਾਂ ਭੱਜ ਗਿਆ।
ਭੱਜ ਗਏ।
ਮੈਨੂੰ ਤਾਂ ਮੁੰਡਿਆਂ ਨੇ ਚੱਕਿਆ ਜੀ ਉੱਥੇ ਲਵੇ ਵਾਲੇ ਸੀ ਜਿਹੜੇ, ਸਾਨੂੰ ਤਾਂ ਬੇਸੁਰਤ ਕਰਕੇ ਸਿੱਟ ਗਿਆ, ਸਾਨੂੰ ਤਾਂ ਸੁਰਤ ਵੀ ਉਰੇ ਆ ਕੇ ਆਈ ਹੈ ਹਸਪੀਟਲ 'ਚ। ਮੈਨੂੰ ਤਾਂ ਸੁਰਤ ਆਈ ਹੈ ਜੀ, ਪਤਾ ਨਹੀਂ ਮੈਨੂੰ ਇਹ ਵੀ ਨਹੀਂ ਪਤਾ ਵੀ ਵੱਜਿਆ ਸਾਡੇ 'ਚ ਕੀ। ਉਹ ਤਾਂ ਮਗਰੋਂ ਮੁੰਡੇ ਦੱਸ ਰਹੇ ਵੀ ਤੁਹਾਨੂੰ ਗੱਡੀ ਵਾਲਾ ਮਾਰ ਕੇ ਸੁੱਟ ਗਿਆ ਜੀ। ਉਹ ਚੱਕ ਕੇ ਲਿਆਏ ਨੇ ਸਾਨੂੰ ਵਿਚਾਰੇ, ਜਿਹੜੇ ਉੱਥੇ ਦੇਖ ਰਹੇ ਸੀ ਉਹ ਲਿਆਏ ਨੇ ਸਾਨੂੰ ਚੁੱਕ ਕੇ।
ਕੀ ਹੋਇਆ ਜਿਹੜਾ ਇਹ
ਇਹ ਟਿਊਸ਼ਨ ਤੇ ਆ ਰਹੇ ਤੇ ਜੀ ਸ਼ਾਮ ਨੂੰ, ਕਾਰ ਵਾਲੇ ਨੇ ਫੇਟ ਮਾਰੀ ਤਿੰਨ ਬੰਦਿਆਂ ਦੇ, ਪਹਿਲੇ ਇੱਕ ਇਹਨਾਂ ਦੇ ਮਾਰੀ, ਇੱਕ ਹੋਰ ਦੇ, ਤਿੰਨ ਬੰਦੇ ਸਾਡੇ ਪਿੰਡ ਦੇ ਤੇ ਤਿੰਨਾਂ ਨੂੰ ਫੇਟ ਮਾਰ ਕੇ ਸਿੱਟ ਗਿਆ, ਸਿੱਧੀ ਗੱਡੀ ਮਾਰੀ। ਨਸ਼ਾ ਕੀਤਾ ਹੋਇਆ, ਸਾਹਮਣੇ ਬੈਠਾ ਜੀ ਸਰਪੰਚ ਕੋਰਟ ਦਾ।
ਇੱਕ ਟਿਊਸ਼ਨ ਤੇ ਕਿੰਨੇ ਜਣੇ ਜਾ ਰਹੇ ਸੀ?
ਟਿਊਸ਼ਨ ਤੇ ਦੋਏ ਜਾਣੇ ਜਾ ਰਹੇ ਤੇ ਜੀ ਇਹ।
ਨਾਭੇ ਆ ਰਹੇ ਸੀ ਟਿਊਸ਼ਨ?
ਨਾਭੇ ਆ ਰਹੇ ਤੇ ਜੀ।
ਕਿੰਨੇ ਕੁ ਉਮਰ ਦੇ
ਜਵਾਕ ਤਾਂ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੇ ਨੇ।
ਕਿੱਥੇ ਕਿੱਥੇ ਨੇ ਸੱਟਾਂ?
ਸੱਟਾਂ ਇੱਕ ਦਾ ਪੱਟ ਟੁੱਟ ਗਿਆ ਜੀ, ਇਹਦੇ ਬਾਂਹ ਤੇ ਜੀ ਸੱਟ।
ਠੀਕ ਹੈ।
ਦੋ ਦੇ ਮੇਰਾ ਖਿਆਲ ਪੱਟ ਟੁੱਟ ਗਏ ਦੋ ਜਣਿਆਂ ਦੇ, ਤੀਜਾ ਉੱਧਰ ਪਿਆ, ਉਹਦਾ ਪਤਾ ਨਹੀਂ ਕੀ ਹੋਇਆ ਕੀ ਨਹੀਂ, ਉਹ ਵੀ ਕਕਰਾਲੇ ਦੇ ਹੀ ਹੈ। ਹਾਂਜੀ।
ਟੋਟਲ ਕਿੰਨੇ ਜਣੇ?
ਪ- ਪੰਜ ਜਣੇ।
ਇਹ ਜੀ ਸਾਡੇ ਕਕਰਾਲੇ ਪਿੰਡ ਤੋਂ ਅੱਗੇ ਗ੍ਰਿਡ ਪੈਂਦਾ ਜੀ। ਗ੍ਰਿਡ ਤੋਂ ਅੱਗੇ ਆ ਕੇ ਨਾ ਜੀ ਬੰਦੇ ਨੇ ਦਾਰੂ ਨਾਲ ਡਰਿੰਕ ਕੀਤੀ ਹੋਈ ਸੀ, ਫੁੱਲ ਪੂਰਾ ਰੱਜਿਆ ਹੋਇਆ ਸੀ। ਉਹਨੇ ਆ ਕੇ ਜੀ ਸਾਡੇ ਦੋ ਬੱਚੇ, ਮੇਰਾ ਭਤੀਜਾ ਤੇ ਮੇਰਾ ਬੇਟਾ, ਪਹਿਲਾਂ ਉਹਨਾਂ ਨੂੰ ਦੈੜਿਆ ਤੇ ਉਸ ਤੋਂ ਬਾਅਦ ਅੱਗੇ ਆ ਕੇ ਫਿਰ ਇੱਕ ਮੇਰਾ ਪਿੰਡ ਦੇ ਹੀ ਭਰਾ ਹੈ ਜੀ, ਉਹਨੂੰ ਦੈੜਤਾ, ਉਹਦਾ ਪੱਟ ਤੋੜਤਾ ਜੀ। ਉਸ ਤੋਂ ਅੱਗੇ ਆ ਕੇ ਇੱਕ ਸਿਆਣਾ ਬਜ਼ੁਰਗ ਸਾਡੇ ਪਿੰਡ ਦੇ ਕਕਰਾਲੇ ਦੇ ਹੀ ਨੇ ਜੀ, ਡੀਸੀ ਜੀ, ਉਹਨਾਂ ਨੂੰ ਆ ਕੇ ਉਹਨਾਂ ਦੇ ਸਿਰ 'ਚ ਬਹੁਤ ਐਮਰਜੈਂਸੀ ਸੱਟਾਂ ਨੇ।
ਟੋਟਲ ਕਿੰਨੇ ਜਣੇ?
ਟੋਟਲ ਪੰਜ ਜਣੇ ਜੀ।
ਕੀ ਕੀ ਕਿੱਥੇ ਕਿੱਥੇ ਲੱਗੇ ਨੇ ਸੱਟਾਂ?
ਇੰਜਰਡ ਨੇ। ਸੱਟਾਂ ਜੀ ਸਿਰ 'ਚ ਵੀ ਨੇ, ਦੋ ਦੇ ਪੱਟ ਟੁੱਟ ਗਏ ਜੀ ਤੇ ਇੱਕ ਦੀਆਂ ਬਾਹਾਂ ਟੁੱਟ ਗਈਆਂ ਜੀ ਤੇ ਇੱਕ ਦਾ ਸਿਰ 'ਚ ਜ਼ਿਆਦਾ ਸੱਟਾਂ ਇੰਜਰਡ ਹੋਇਆ ਜੀ।
ਜਿਹੜੇ ਬੱਚੇ ਕਹਿ ਰਹੇ ਹੋ ਮੋਟਰਸਾਈਕਲ ਤੇ, ਉਹ ਤਾਂ ਕਿੱਥੇ ਜਾ ਰਹੇ ਸੀਗੇ?
ਉਹ ਉਹ ਜੀ ਘਰ ਨੂੰ ਜਾ ਰਹੇ ਤੇ ਟਿਊਸ਼ਨ ਤੋਂ ਆਏ ਤੇ ਕਕਰਾਲੇ ਨੂੰ।
ਹਾਂਜੀ, ਟਿਊਸ਼ਨ ਤੋਂ ਇੱਕ ਜਸਪ੍ਰੀਤ ਸ਼ਰਮਾ ਹੈ ਜੀ, ਇੱਕ ਹਰਮਨ ਸਰਾਓ ਹੈ ਜੀ,
ਕੀ ਲੱਗਦਾ
ਅੱਛਾ।
ਇੱਕ ਕਰਮ ਸਿੰਘ ਹੈ ਜੀ ਬੱਚਾ।
ਠੀਕ ਹੈ ਜੀ, ਬਾਕੀ ਉਹ ਮੀਆਂ ਬੀਬੀ ਬਜ਼ੁਰਗ?
ਹਾਂਜੀ, ਦੋਨੇ ਉਹ ਮੀਆਂ ਬੀਬੀ ਨੇ ਜੀ, ਉਹ ਸਿਆਣੇ ਬਜ਼ੁਰਗ ਨੇ ਡੀਸੀ ਜੀ ਤੇ ਉਹਨਾਂ ਦੀ ਵਾਈਫ ਜੀ, ਤੇ ਉਹ ਸਾਰੇ ਜੀ ਉਹਨਾਂ ਨੂੰ ਇੰਜਰਡ ਜ਼ਿਆਦਾ ਕਰਤਾ ਜੀ। ਤੇ ਬੰਦਾ ਗੱਡੀ ਭਜਾ ਕੇ ਜੀ, ਦੇਖੋ ਗੱਡੀ ਰੋਕੀ ਨਹੀਂ ਬੰਦੇ ਨੇ ਬਿਲਕੁਲ ਵੀ, ਅਹ ਭਜਾ ਕੇ ਗੱਡੀ ਲਿਆ ਕੇ ਜੀ ਪੁਲ ਦੇ ਨੀਚੇ ਲਾ ਕੇ ਰੇਲਵੇ ਲਾਈਨ ਨੂੰ ਹੋ ਕੇ ਭੱਜ ਲਿਆ ਜੀ ਬੰਦਾ।
ਇਸ ਤਰ੍ਹਾਂ ਦੇਖ
ਫਿਰ ਉੱਥੋਂ ਫੜ ਕੇ ਲਿਆਂਦਾ ਜੀ।
ਠੀਕ ਹੈ।
ਕੀ ਲੱਗਦਾ ਜਿਹੜਾ ਦਿਨੋਂ ਦਿਨ ਡਰਿੰਕ ਨਾਲ ਜਾਂ ਨਸ਼ੇ ਨਾਲ?
ਡਰਿੰਕ ਹੈ ਜੀ, ਬਹੁਤ ਰੱਜਿਆ ਹੋਇਆ ਜੀ, ਹੁਣ ਵੀ ਅੰਦਰ ਹੀ ਹੈ ਜੀ, ਹਸਪੀਟਲ ਦੇ ਵਿੱਚ ਹੀ ਹੈ, ਤੇ ਅਸੀਂ ਫੜ ਕੇ ਲਿਆਏ ਜੀ ਉਰੇ, ਤੇ ਉਹ ਪੂਰਾ ਨਸ਼ੇ 'ਚ ਧੁੱਤ ਹੈ ਜੀ। ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਜੀ ਵੀ ਸਾਡੀ ਜੋ ਕਾ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਟੋਟਲ ਪੰਜ ਪੇਸ਼ੈਂਟਸ ਇੰਜਰਡ ਆਏ ਆ ਸਾਡੇ ਕੋਲ ਅਤੇ ਉਹਨਾਂ ਵਿੱਚੋਂ ਦੋ ਦਾ ਫ੍ਰੈਕਚਰ ਸੀਗਾ ਤਾਂ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਨਾਮ ਉਹਨਾਂ ਦੇ ਹਰਮਨ ਅਤੇ ਕਰਮ ਸਿੰਘ ਅਤੇ ਬਾਕੀ ਤਿੰਨ ਪੇਸ਼ੈਂਟ ਅੰਡਰ ਆਬਜ਼ਰਵੇਸ਼ਨ ਨੇ ਸਾਡੇ ਕੋਲ, ਜਸਪ੍ਰੀਤ ਸ਼ਰਮਾ, ਦਾਰਾ ਸਿੰਘ ਅਤੇ ਉਹਨਾਂ ਦੀ ਪਤਨੀ ਬਲਵਿੰਦਰ।
ਜਿਹੜੇ ਰੈਫਰ ਕਰੇ ਨੇ ਉਹ ਕਿ- ਕਿਸ ਤਰ੍ਹਾਂ ਕੰਡੀਸ਼ਨ ਉਹਨਾਂ ਦੀ?
ਉਹਨਾਂ ਦੇ ਦੋ ਜਣਿਆਂ ਦੇ ਲੱਤ 'ਚ ਫ੍ਰੈਕਚਰ ਲੱਗ ਰਿਹਾ ਹੈ, ਇਲਾਜ ਲਈ ਉਹਨਾਂ ਨੂੰ ਰਜਿੰਦਰਾ ਰੈਫਰ ਕੀਤਾ।
ਬੱਚੇ ਨਹੀਂ?
ਹਾਂਜੀ, ਉਹਨਾਂ ਦੀ ਉਮਰ ਨਾਬਾਲਗ, ਇੱਕ ਦੀ ਉਮਰ ਸਤਾਰਾਂ ਸਾਲ ਹੈ, ਇੱਕ ਚੌਵੀ ਸਾਲ।